ਹਾਦਸਿਆਂ ਨੂੰ ਰੋਕਣ ਲਈ ਏ ਐਸ ਆਈ ਸ਼ਿੰਗਾਰਾ ਸਿੰਘ ਦੇ ਯਤਨਾਂ ਸਦਕਾ ਪੀ ਡਬਲਿਊ ਡੀ ਦੇ ਐਸ ਡੀ ਓ ਨੀਰਜ ਕੁਮਾਰ ਦੀ ਰਹਿਨੁਮਾਈ ਹੇਠ ਤਲਵੰਡੀ ਚੌਧਰੀਆਂ, ਡੋਲਾ, ਬਿਧੀਪੁਰ ਅਤੇ ਪੰਮਣ ਆਦਿ ਪਿੰਡਾਂ ਨੂੰ ਜਾਂਦੇ ਚੁਰਸਤੇ ਵਿੱਚ ਰੋਕਾਂ ਲਗਾਈਆਂ ਗਈਆਂ ਹਨ, ਜਿਸ ਨਾਲ ਇਸ ਚੌਂਕ 'ਚ ਹੁੰਦੇ ਹਾਦਸੇ ਨਹੀਂ ਹੋਣਗੇ। ਗੱਲਬਾਤ ਦੌਰਾਨ ਗੁਰੂ ਨਾਨਕ ਦੇਵ ਕੀਰਤਨ ਸੇਵਾ ਸੁਸਾਇਟੀ ਦੇ ਪ੍ਰਧਾਨ ਪਲਵਿੰਦਰ ਸਿੰਘ ਬਿਧੀਪੁਰ ਨੇ ਦੱਸਿਆ ਕਿ ਇਨ੍ਹਾਂ ਪਿੰਡਾਂ ਨੂੰ ਜਾਂਦੀਆਂ ਸੜਕਾਂ ਦੇ ਬਰਮ ਕਿਸਾਨਾਂ ਨੇ ਵੱਢ ਲਏ ਹਨ। ਉਨ੍ਹਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਨ੍ਹਾਂ ਸੜਕਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ। ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਆਹ ਪਿੰਡ ਡੋਲਿਆਂ ਤੋਂ ਬਿਧੀਪੁਰ ਨੂੰ ਜਾਂਦਾ ਹੈ, ਤਲਵੰਡੀ ਚੌਧਰੀਆਂ ਨੂੰ ਜਾਂਦਾ ਹੈ, ਚਰਸਤਾ ਹੈ ਪੰਮਣਾ ਨੂੰ। ਤੇ ਇਹਦੇ ਬਰਮਾਂ ਤੋਂ ਲਗਭਗ ਸਾਰੇ ਹੀ ਬਰਮ ਬੰਨੇ ਵੱਢੇ ਹੋਏ ਹਨ। ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਕਿਉਂਕਿ ਬਰਮਾਂ ਦੀ ਵਜ੍ਹਾ ਨਾਲ ਜਦੋਂ ਸਾਈਡਾਂ ਦੇ ਬਰਮ ਨਹੀਂ ਹੁੰਦੇ ਤਾਂ ਅਕਸਰ ਹੀ ਹਾਦਸੇ ਵਾਪਰ ਵਾਪਰ ਜਾਂਦੇ ਹਨ, ਸਾਈਡ ਦੇਣ ਲੱਗੇ ਵਾਪਰ ਜਾਂਦੇ ਹਨ। ਇਸ ਕਰਕੇ ਬਰਮਾਂ ਵੱਲ ਧਿਆਨ ਦਿੱਤਾ ਜਾਵੇ। ਹਾਂਜੀ, ਆਹ ਜਿਹੜਾ ਅਹ, ਸੜਕ ਦੇ ਉੱਪਰ ਚਰਸਤੇ ਡੋਲਿਆਂ ਵਾਲੇ ਪੰਮਣਾ ਤਲਵੰਡੀ ਚੌਧਰੀ ਦਾ ਚਰਸਤਾ ਪੈਂਦਾ ਹੈ, ਇਹਦੇ ਵਿੱਚ ਜਿਹੜੋ ਅਹ, ਲਾਈ ਗਈਆਂ ਰੋਕਾਂ ਲਾਈਆਂ ਗਈਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਸਤਾ ਇੱਥੇ ਬਹੁਤ ਵਾਰੀ ਐਕਸੀਡੈਂਟ ਹੋਇਆ, ਇੱਕ ਵਾਰੀ ਨਹੀਂ, ਬਹੁਤ ਸਮੇਂ ਤੋਂ ਹੀ ਹੋ ਰਿਹਾ ਇੱਥੇ। ਕਈ ਵਾਰੀ ਮੱਕੀ ਲੱਗ ਜਾਂਦੀ ਆ ਤਾਂ ਵੀ ਦੋ ਕਿਸੇ ਪਾਸੇ ਦਿਖਦਾ ਨਹੀਂਗਾ, ਉਦੋਂ ਹੀ ਬਹੁਤ ਐਕਸੀਡੈਂਟ ਹੋਇਆ। ਧੰਨਵਾਦ ਕਰਦੇ ਹਾਂ ਪੀ ਡਬਲਯੂ ਡੀ ਵਾਲੇ ਐਸ ਡੀ ਓ ਸਾਹਿਬ ਦਾ, ਉਹਨਾਂ ਦਾ ਜਿੰਨਾ ਵੀ ਸਟਾਫ ਹੈਗਾ ਆ, ਇਹ ਜਿਹੜੇ ਬਹੁਤ ਦੇਰ ਤੋਂ ਮੰਗ ਹੈਗੀ ਸੀਗੀ, ਇਹ ਇਹ ਪੂਰੀ ਕੀਤੀ ਗਈ ਆ। ਇਹ ਤਾਂ ਮਿਹਰਬਾਨੀ ਸ਼ਿੰਗਾਰਾ ਸਿੰਘ ਹੋਣਾਂ ਨੇ ਜਿਨ੍ਹਾਂ ਨੇ ਕੋਸ਼ਿਸ਼ ਕਰਕੇ ਸਾਰਾ ਕੁਝ ਲਵਾਇਆ ਹੈਗਾ। ਤੇ ਹੁਣ ਇਹ ਹੈਗਾ ਵੀ ਤਕਰੀਬਨ ਹਰ ਇੱਕ ਬੰਦੇ ਨੂੰ ਜਿਹੜਾ ਕੋਈ ਲੰਘਦਾ ਉਹਨੂੰ ਦੇਖ ਕੇ ਦੇਖਣਾ ਚਾਹੀਦਾ ਵੀ ਇਹ ਲੰਘਣਾ ਕਿਸ ਤਰ੍ਹਾਂ ਹੈਗਾ ਆ। ਵੀ ਇਹ ਹੁਣ ਤਾਂ ਰੋਕਾਂ ਵੀ ਲੱਗ ਗਈਆਂ, ਜੇ ਫਿਰ ਇਹਦੇ ਰੋਕਾਂ ਲੱਗਣ ਦੇ ਬਾਵਜੂਦ ਹੀ ਕੋਈ ਪ੍ਰੋਬਲਮ ਆਉਂਦੀ ਆ, ਫਿਰ ਤਾਂ ਉਹਦੀ ਆਪਦੀ ਗਲਤੀ ਹੈਗੀ ਆ ਨਾ, ਫਿਰ ਤਾਂ ਕੋਈ ਕੁਛ ਨਹੀਂ ਕੀਤਾ ਜਾ ਸਕਦਾ ਨਾ। ਤੁਹਾਨੂੰ ਅਸੀਂ ਦੁਬਾਰਾ ਫਿਰ ਮੈਂ ਧੰਨਵਾਦ ਕਰਦਾ ਮੈਂ ਪੀ ਡਬਲਯੂ ਡੀ ਵਾਲੇ ਐਸ ਡੀ ਓ ਸਾਹਿਬ ਦਾ, ਉਹਨਾਂ ਦੇ ਸਾਰੇ ਮੁਲਾਜ਼ਮਾਂ ਦਾ ਤੇ ਸਰਦਾਰ ਸ਼ਿੰਗਾਰਾ ਸਿੰਘ ਹੋਣਾਂ ਦਾ, ਜਿਨ੍ਹਾਂ ਨੇ ਕੋਸ਼ਿਸ਼ ਕਰਕੇ ਇਹ ਸਾਰਾ ਕੁਝ ਇਹ ਲਵਾਇਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਹੋਰ ਗੱਲ ਆ, ਜਿਹੜੀ ਆ ਸਾਈਡਾਂ ਦੇ ਅਹ, ਕਿਸਾਨਾਂ ਵੱਲੋਂ ਬਰਮ ਵੱਢੇ ਗਏ ਆ, ਇਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਬਹੁਤ ਸਮੇਂ ਤੋਂ ਮਤਲਬ ਕਿ ਐਸਡੀਐਮ ਸਾਹਿਬ ਨੂੰ ਲਿਖ ਕੇ ਦਿੱਤਾ ਗਿਆ, ਸਰਪੰਚ ਆਪਣੇ ਡੋਲਿਆਂ ਵਾਲਿਆਂ ਨੇ ਸਾਰੇ ਸਰਪੰਚਾਂ ਦੇ ਸਾਈਨ ਕਰਾ ਕੇ ਦਿੱਤੇ ਗਏ ਐਸਡੀਐਮ ਐਸਡੀਐਮ ਸਾਹਿਬ ਨੂੰ, ਲੇਕਿਨ ਉਹਨਾਂ ਨੇ ਇੱਕ ਨਹੀਂ ਸੁਣੀ। ਇਹ ਤਕਰੀਬਨ ਹਿਸਾਬ ਲਾ ਲਓ ਪਾਸੇ ਵਾਲੇ ਪਾਸੇ ਕੋਈ ਵੀ ਬਰਨ ਜਿਹੜਾ ਹੈਗਾ ਵਾ ਨਹੀਂ ਹੈਗਾ, ਸਾਰੇ ਵੱਢੇ ਹੋਏ ਆ, ਤਕਰੀਬਨ ਸੜਕ ਦੇ ਨਾਲ ਤੱਕ ਤਕਰੀਬਨ ਵੱਢਿਆ ਹੋਇਆ ਹੈਗਾ ਵਾ ਜੀ। ਤੇ ਅਸੀਂ ਤਾਂ ਫਿਰ ਦੁਬਾਰਾ ਮੰਗ ਕਰਦੇ ਹਾਂ ਵੀ ਇਹਨੂੰ ਮਿੱਟੀ ਇਹਦੇ ਵਿੱਚੋਂ ਆ- ਆਲੂਆਂ ਦੇ ਵਿੱਚੋਂ ਪੱਟ ਕੇ ਪਾਈ ਜਾਵੇ, ਅਗਲੇ ਨੂੰ ਪਤਾ ਲੱਗੇ ਵੀ ਇਹ ਸਾਡੇ ਜਿਹੜੀ ਬ- ਬ- ਕਬਜ਼ਾ ਕੀਤਾ ਹੈ ਵੀ ਇਹ ਛਡਾਇਆ ਜਾਵੇ। ਇੱਕ ਉਹ ਜਿਹੜਾ ਸਫੈਦਾ ਹੈਗਾ ਵਾ, ਉਹ ਬੱਚੇ ਵੀ ਉਧਰੋਂ ਗੱਡੀਆਂ ਬੱਸਾਂ ਆਉਂਦੀਆਂ ਹੈਗੀਆਂ, ਉਹ ਵੀ ਬਹੁਤ ਵਾਰੀ ਉਹਨੂੰ ਫੋਨ ਕਰਕੇ ਦੱਸਿਆ ਗਿਆ ਹੈਗਾ ਆ।
ਵਿੱਕੀ ਭਾਈ ਜੀ ਨਾ, ਠੀਕ ਹੈ, ਇੱਕ ਮਿੰਟ, ਇੱਕ ਮਿੰਟ, ਡੇਂਜਰ ਐਂਡਰ। ਆ ਕਿੰਨਾ ਖਤਰਨਾਕ ਆ, ਕਿੱਥੇ ਲਾਇਆ ਹੈ ਇਹਨੂੰ, ਬਣਦਾ ਕਿੱਥੇ? ਦੇਖੋ, ਦੇਖੋ, ਉਹ ਦੇਖੋ ਕਿੰਨਾ ਖਤਰਨਾਕ ਆ, ਉਹ ਖੰਭਾ ਖਤਰਨਾਕ ਆ। ਤੁਹਾਨੂੰ ਸਭ ਕੁਝ ਦਿਖਾਉਂਦੇ ਆ। ਆਹ ਖਤਰਨਾਕ ਹੀ ਉਹ ਉਹ ਸਫੈਦੇ ਖਤਰਨਾਕ ਹੀ, ਕੋਈ ਵੀ ਮਰ ਸਕਦਾ ਆ। ਚੈੱਕ ਕਰੋ, ਇੱਧਰ ਤੁਹਾਨੂੰ ਦਿਖਾਉਂਦੇ ਆ।
ਸਫੈਦਾ ਤੋੜਨਾ।
ਪੱਥਰ ਲਾਇਆ, ਪੱਥਰ ਇੱਧਰ ਆ, ਪੱਥਰ ਹੀ ਉਹ।
ਆ ਵਿਅਕਤੀ ਜੋ ਬਰਮ ਦਿਖਾ ਰਿਹਾ ਹੈ, ਇਹਦੀ ਧਿਆਨ ਨਾਲ ਗੱਲ ਨੂੰ ਧਿਆਨ ਦਿੱਤਾ ਜਾਵੇ। ਦੇਖੋ ਕਿ ਕਿਸ ਤਰ੍ਹਾਂ ਭੱਜ ਭੱਜ ਦੱਸ ਰਿਹਾ ਵੇ ਕਿ ਜਿਹੜੇ ਹਾਦਸੇ ਵਾਪਰਦੇ ਆ, ਇਹ ਇਸੇ ਕਾਰਨ ਵਾਪਰਦੇ ਆ, ਤਾਂ ਜੋ ਜੇ ਬਰਮਾ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਬਰਮ ਔਰ ਟ੍ਰੈਫਿਕ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਜੋ ਇਹ ਕਹਿ ਰਿਹਾ ਕਿ
ਉਹਨਾਂ ਨੂੰ ਲਾਲਚ ਪੈਸੇ ਦਾ ਦਿੱਤਾ ਹੋਇਆ ਕਿ ਇੰਨੇ ਟਰਾਲੇ ਫਸ ਜਾਓਗੇ, ਇੰਨੇ ਹਜ਼ਾਰ ਰੁਪਈਆ। ਠੀਕ ਆ।